ਮਿਲੇ, ਨਾ ਤੂੜੀ ਮਿਲੀ, ਨਾ ਉਹਨੂੰ ਫੀਡ ਮਿਲੀ, ਤਾਂ ਜਿੰਨੇ ਤੁਸੀਂ ਸੀਮਨ ਵਧੀਆ ਲਾਤਾ, ਉਹਨੇ ਉਸ ਤਾਦਾਦ ਤੇ ਨਹੀਂ ਪਹੁੰਚਣਾ। ਜਿਵੇਂ ਆਪਾਂ ਘਰੇ 4x4 tractor ਲੈ ਆਏ, ਵੱਡਾ ਟਰੈਕਟਰ ਦਾ ਲੈ ਆਏ, ਪਰ ਮਗਰ ਉਹਦੇ 9 ਹਲ ਪਾਈ ਫਿਰਦੇ ਆ ਜਾਂ 11 12 ਤਵੀਆਂ ਪਾਈ ਫਿਰਦੇ ਆ, ਉਹਨੇ ਕੰਮ ਨਹੀਂ ਨਿਬੇੜਨਾ, ਖਰਚਾ ਉਹ ਵੱਧ ਕਰੂਗਾ। ਸੋ ਉਹਦੀ ਲੋੜ ਦੇ ਹਿਸਾਬ ਨਾਲ ਹੀ ਆਪਾਂ ਨੂੰ ਲੋਡ ਪਾਉਣਾ ਪੈਣਾ। ਇਸੇ ਤਰ੍ਹਾਂ ਪਸ਼ੂਆਂ ਦੇ ਵਿੱਚ ਹੈ, ਜੇ ਤੁਸੀਂ ਸੀਮਨ ਵਧੀਆ ਲਾਇਆ, ਉਹ ਦੁੱਧ 35-40 ਲੀਟਰ ਦੇਣ ਵਾਲੀ ਨਾ, ਤਾਂ 35-40 ਲੀਟਰ ਤੱਕ ਲਿਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਜੋ ਆਪਣਾ ਪ੍ਰਤੀ ਲੀਟਰ ਦੁੱਧ ਜਿਹੜਾ ਉਹ ਸਸਤਾ ਪੈਦਾ ਹੋਵੇ। ਹੁਣ ਤੁਸੀਂ ਅੱਜ ਤਜਰਬਾ ਕਰਕੇ ਦੇਖ ਲਿਓ, ਜਿੰਨਾ ਪਸ਼ੂ ਨੂੰ ਤੂੜੀ ਪਾਉਣੀ ਆ, 1 ਕਿਲੋ ਤੋਂ ਲੈ ਕੇ ਅੱਧਾ ਕਿਲੋ, 1 ਕਿਲੋ ਤੂੜੀ ਪਾਉਣੀ ਆ। ਬਾਕੀ ਤੁਸੀਂ ਜਿਹੜਾ ਹੈਗਾ ਫੀਡ ਪਾਉਣੀ ਆ 400 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ। ਜੇ ਤੁਹਾਡੀ ਅਰਲੀ ਜਾਨਵਰ ਹੈਗਾ, ਸੂਈ ਨੂੰ ਹਲੇ 2 ਮਹੀਨੇ 3 ਮਹੀਨੇ ਹੋਏ ਨੇ, ਤਾਂ ਅਰਲੀ ਫੀਡ ਜੇ ਸਾਡੀ ਆਉਂਦੀ ਆ, ਤੁਸੀਂ ਇਹ ਲੈ ਕੇ ਜਾਣੀ ਆ। 400 ਗ੍ਰਾਮ ਤੋਂ ਲੈ ਕੇ 420 ਗ੍ਰਾਮ ਪ੍ਰਤੀ ਲੀਟਰ ਇਹ ਪਾ ਲਿਓ, ਅੱਧਾ ਕਿਲੋ ਤੂੜੀ ਪਾ ਲਿਓ, ਬਾਕੀ ਪੱਠੇ ਰੱਜਵੇਂ। ਜੇ ਤਾਂ ਬਰਸੀਮ ਪੈਂਦਾ ਤਾਂ ਬਰਸੀਮ ਦਾ ਇੱਕੋ ਇੱਕ ਨੁਕਤਾ ਮੈਂ ਤੁਹਾਨੂੰ ਦੱਸ ਦਵਾਂ, ਬਰਸੀਮ ਤੇ ਰਾਈ ਘਾਹ ਦਾ ਜੇ ਪਾਉਣਾ ਵੀ ਮਜਬੂਰੀ ਆ ਤਾਂ ਇਹਨੂੰ 36 ਘੰਟੇ ਸੁਕਾਉਣਾ ਪੈਣਾ, 36 ਘੰਟੇ ਇਹਨੂੰ ਵੱਢ ਕੇ ਨਹੀਂ ਪਾਉਣਾ ਚਾਹੀਦਾ। ਮਤਲਬ ਅੱਜ ਵੱਢ ਲਿਆ ਸਵੇਰੇ, ਕੱਲ੍ਹ ਨੂੰ ਸ਼ਾਮ ਨੂੰ ਚੱਕ ਕੇ ਟੋਕਾ ਕਰਕੇ ਪਾ ਦਿਓ। ਤੇ ਜੇ ਬਰਸੀਮ ਪਾਉਣਾ ਸਾਡੀ ਫੀਡ ਦੇ ਨਾਲ ਤਾਂ ਤੁਸੀਂ 1 ਕਿਲੋ ਜਾਂ ਪੌਣਾ ਕਿਲੋ ਮੱਕੀ ਦਾ ਆਟਾ ਐਕਸਟਰਾ ਪਾ ਦਿਓ ਤੇ ਫੀਡ ਘਟਾ ਦਿਓ, ਫਿਰ ਉਹ ਬੈਲੈਂਸ ਕੁਝ ਹੱਦ ਤੱਕ ਬੈਲੈਂਸ ਹੋ ਜਾਊਗੀ, ਪ੍ਰੋਪਰ ਨਹੀਂ ਹੋਣੀ। ਜੇ ਤੁਸੀਂ ਮੱਕੀ ਟਾਂਡੇ ਵਾਲੀ ਪਾ ਰਹੇ ਹੋ, ਛੱਲੀਆਂ ਵਾਲੀ ਪਾ ਰਹੇ ਹੋ, ਜਾਂ ਤੁਸੀਂ ਨਾਲ ਛੱਲੀ ਦਾ ਮੱਕੀ ਦਾ ਅਚਾਰ ਪਾ ਰਹੇ ਹੋ, ਫਿਰ ਤੁਹਾਨੂੰ ਇਹਦੇ ਵਿੱਚ ਕੋਈ ਚੀਜ਼ ਐਕਸਟਰਾ ਪਾਉਣ ਦੀ ਲੋੜ ਨਹੀਂ। 420 ਗ੍ਰਾਮ ਤੁਸੀਂ ਫੀਡ ਪਾਉਣੀ ਆ 1 ਲੀਟਰ ਦੇ ਹਿਸਾਬ ਨਾਲ, ਅੱਧਾ ਕਿਲੋ ਤੂੜੀ ਤੇ ਬਾਕੀ ਰੱਜਵੇਂ ਪੱਠੇ ਪਾ ਦਿਓ। ਇਹ ਚੀਜ਼ਾਂ ਦੋ ਵਾਰੀ ਕਰ ਦਿਓ, ਅੱਧਾ ਸਵੇਰੇ ਅੱਧਾ ਸ਼ਾਮ ਨੂੰ, ਚੰਗੀ ਤਰ੍ਹਾਂ ਮਿਲਾ ਦਿਓ, ਸੰਨੀ ਨਾ ਕਰਿਓ, ਗਿੱਲੀ ਨਹੀਂ ਕਰਨੀ। ਦੋਸਤੋ, ਜਿੱਥੇ ਆਪਾਂ ਤੂੜੀ 'ਚ, ਹਰੇ ਚਾਰੇ 'ਚ ਜਾਂ ਆਪਣੀ ਫੀਡ ਦੇ ਵਿੱਚ ਪਾਣੀ ਜ਼ਿਆਦਾ ਪਾ ਦਿੰਦੇ ਹਾਂ, ਉੱਥੇ ਜਾਨਵਰ ਦੇ ਅੰਦਰ ਜੋ ਮੈਗਨੀਸ਼ੀਅਮ ਆ ਨਾ, ਉਹ ਬੌਂਡ ਹੋ ਜਾਂਦਾ, ਉਹ ਮਿਲਦਾ ਨਹੀਂ। ਮੈਗਨੀਸ਼ੀਅਮ ਘਟਣ ਦੇ ਨਾਲ ਕੀ ਹੈ ਕਿ ਉਹਦੀ ਬੱਚੇਦਾਨੀ ਦੀ ਟੋਨ, ਉਹਦੀ ਲੇਵੇ ਦੀ ਟੋਨ ਓਨੀ ਨਹੀਂ ਆਉਂਦੀ ਜਿੰਨੇ ਜਾਨਵਰ ਦੀ ਟੋਨ ਆਉਣੀ ਚਾਹੀਦੀ। ਆਪਾਂ ਕਹਿੰਦੇ ਵੀ ਲੇਵੇ 'ਚ ਜਦੋਂ ਆਪਾਂ ਧਾਰ ਚੋਂਦੇ ਹਾਂ ਤਾਂ ਥਣਾਂ ਦੇ ਉੱਤੇ ਉਂਗਲਾਂ ਛਪ ਜਾਣੀਆਂ ਚਾਹੀਦੀਆਂ ਨੇ, ਮਤਲਬ ਇੰਨਾ ਪ੍ਰੈਸ਼ਰ ਬਣਨਾ ਚਾਹੀਦਾ। ਉਹ ਪ੍ਰੈਸ਼ਰ ਜਿਹੜਾ ਬਣਦਾ ਉਹ ਮੈਗਨੀਸ਼ੀਅਮ ਤੋਂ ਬਣਦਾ ਤੇ ਕੈਲਸ਼ੀਅਮ ਤੋਂ ਬਣਦਾ। ਜੇ ਮੈਗਨੀਸ਼ੀਅਮ ਘਟ ਗਿਆ ਤਾਂ ਉਹਨੇ ਕੈਲਸ਼ੀਅਮ ਨੂੰ ਨਹੀਂ ਆਉਣ ਦੇਣਾ। ਸੋ ਇਸ ਕਰਕੇ ਇਹ ਗੱਲ ਦਾ ਧਿਆਨ ਰੱਖਣਾ ਕਿ ਆਪਾਂ ਗਿੱਲੇ ਪੱਠੇ, ਮੈਂ ਇਸ ਕਰਕੇ ਕਹਿੰਦਾ ਬਰਸੀਮ ਜਿਹੜਾ ਹੈਗਾ ਜਾਂ ਰਾਈ ਘਾਹ ਹੈਗਾ, ਮੱਖਣ ਘਾਹ ਹੈਗਾ, ਇਹ 36 ਘੰਟੇ ਬਾਅਦ ਤੁਹਾਨੂੰ ਵੱਢ ਕੇ ਪਾਉਣਾ ਚਾਹੀਦਾ, ਸੁਕਾ ਕੇ ਪਾਓ। ਹਾਲਾਂਕਿ ਇਹ ਸੁੱਕ ਗਿਆ, ਇਹਦਾ ਮਾਰੂ ਹੋ ਗਿਆ, ਇਹਦਾ ਕੀ ਫਾਇਦਾ? ਤੁਸੀਂ ਪਸ਼ੂਆਂ ਨੂੰ ਪੱਠਿਆਂ ਵਾਲੇ ਪਾਣੀ ਨਾਲ ਨਹੀਂ ਰਜਾਉਣਾ, ਉਹਨੂੰ ਸੁੱਕੇ ਮਾਦੇ ਨਾਲ ਰਜਾਉਣਾ ਤਾਂ ਜੋ ਪਸ਼ੂ ਪੂਰਾ ਰੱਜ ਜਾਵੇ, ਪਿਸ਼ਾਬ ਤੇ ਗੋਹਾ ਘੱਟ ਕਰੇ। ਸੋ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਕਿ ਪਸ਼ੂਆਂ ਨੂੰ ਸਵੇਰੇ ਤੇ ਸ਼ਾਮ ਦੋ ਵਾਰੀ ਪੱਠੇ, ਤੂੜੀ ਤੇ ਫੀਡ ਚੰਗੀ ਤਰ੍ਹਾਂ ਮਿਲਾ ਕੇ ਖਿਲਾਉਣੀ ਆ। ਜਿੰਨੀ ਵਾਰੀ ਖਾਂਦਾ ਖਾਈ ਜਾਵੇ, ਤੁਹਾਡੀ ਡਿਊਟੀ ਖਤਮ ਆ। ਇਹ ਗੱਲ ਦਾ ਦਿਮਾਗ 'ਚੋਂ ਜ਼ਰੂਰ ਕੱਢ ਦਿਓ ਕਿ ਜੇ ਅਸੀਂ ਪੱਠੇ ਇਹਨੂੰ ਪਾ ਤੇ ਇਹਦਾ ਸਾਰੀ ਦਿਹਾੜੀ ਖਾਈ ਜਾਊ, ਰੱਜ ਕੇ ਆਫਰ ਜੂ, ਇਹ ਭੁੱਲ ਜਾਓ। ਇਹ ਮਨੁੱਖ ਜਾਤੀ ਨਾਲੋਂ ਸਿਆਣਾ ਜਾਨਵਰ ਆ।
ਇਹ ਆਪਦੇ ਵਜਨ ਦਾ 2.5% ਹੀ ਖਾਂਦਾ ਹੈ, ਉਦੋਂ ਵੱਧ ਨਹੀਂ ਖਾਂਦਾ। ਆਪਣੇ ਵਾਂਗੂ ਨਹੀਂ ਜੇ ਆਪ ਨੂੰ ਤਿੰਨ ਭੋਗ ਆ ਗਏ ਜਾਂ ਤਿੰਨ ਵਿਆਹ ਆ ਗਏ, ਸਾਰੀ ਦਿਹਾੜੀ ਦੜੀ ਜਾਵਾਂਗੇ। ਪਸ਼ੂ ਨਹੀਂ ਖਾਂਦਾ ਕਦੇ। ਜਿੰਨਾ ਤੁਸੀਂ ਮੈਨੂੰ ਪਸ਼ੂ ਦਾ ਵਜਨ ਦੇ ਦਿਓ, ਫੀਤੇ ਨਾਲ ਕਰਕੇ ਮੇਰੀ ਟੀਮ ਫੀਤਾ ਕਰਕੇ ਵਜਨ ਲੈ ਜੂਗੀ। ਮੈਨੂੰ ਦੁੱਧ ਦੱਸ ਦਿਓ ਕਿੰਨਾ ਦੁੱਧ ਆ, ਕਿ ਕਿੰਨੇ ਦਿਨ ਦੀ ਸੂਈ ਹੋਈ ਆ। ਤਿੰਨ ਚੀਜ਼ਾਂ ਮੈਂ ਤੁਹਾਤੋਂ ਪੁੱਛਾਂਗਾ। ਮੈਂ ਤੁਹਾਨੂੰ ਡਾਇਟ ਚਾਰਟ ਭੇਜ ਦਾਂਗਾ ਵੀ ਇੰਨੀ ਤੂੜੀ ਪਾ ਦਿਓ, ਜੋ ਕਿ ਇੰਨਾ ਇਹਨੂੰ ਹਰਾ ਚਾਰਾ ਜਾਂ ਮੱਕੀ ਦਾ ਅਚਾਰ ਉਹ ਪਾ ਦਿਓ, ਇੰਨੀ ਫੀਡ ਪਾ ਦਿਓ। ਉਸ ਤੋਂ ਉੱਤੇ ਇਹ ਅੱਧਾ ਕਿਲੋ 1 ਕਿਲੋ ਘੱਟ ਵੱਧ ਖਾ ਸਕਦੀ ਆ, ਉਹਦੀ ਹਿੰਮਤ ਨਹੀਂ ਕਿ ਉਦੋਂ ਵੱਧ ਖਾ ਜਾਵੇ, ਜਿੰਨੀ ਮੈਂ ਤੁਹਾਨੂੰ ਦੱਸ ਦਵਾਂ। ਸੋ ਪਸ਼ੂ ਡਰਾਈ ਮੈਟਰ ਦੇ ਹਿਸਾਬ ਨਾਲ ਖਾਂਦਾ, ਡਰਾਈ ਮੈਟਰ ਤੇ ਜ਼ੋਰ ਆ ਪਸ਼ੂਆਂ ਦਾ। ਇਸ ਕਰਕੇ ਜਦੋਂ ਵੀ ਆਪਾਂ ਪਸ਼ੂ ਨੂੰ ਪੱਠੇ, ਤੂੜੀ, ਚਾਰਾ ਪਾਉਣਾ, ਇੱਕ ਦੇ 24 ਘੰਟੇ ਇਹਦੇ ਮੂਹਰੇ ਪਿਆ ਰਹਿਣਾ ਚਾਹੀਦਾ, ਇੱਕ ਦੇ 24 ਘੰਟੇ ਮੂਹਰੇ ਪਾਣੀ ਪਿਆ ਰਹਿਣਾ ਚਾਹੀਦਾ, ਕਿਉਂਕਿ ਪਾਣੀ ਪਸ਼ੂ 20 ਲੀਟਰ ਪਾਣੀ ਪਸ਼ੂ ਪੀਂਦਾ ਆਪਦੇ ਸਰੀਰ ਨੂੰ ਜਿਉਂਦਾ ਰੱਖਣ ਲਈ, 10 ਲੀਟਰ ਪਾਣੀ ਪੀਂਦਾ ਬੱਚੇ ਲਈ ਜੇ ਪੇਟ 'ਚ ਬੱਚਾ, ਤੇ 5 ਲੀਟਰ ਪਾਣੀ ਚਾਹੀਦਾ ਉਹਨੂੰ 1 ਲੀਟਰ ਦੁੱਧ ਪੈਦਾ ਕਰਨ ਲਈ। ਤੁਸੀਂ ਇੱਕ ਤਜਰਬਾ ਕਰਕੇ ਦੇਖਿਓ ਅੱਜ ਹੀ ਜਾ ਕੇ, ਜਦੋਂ ਪਸ਼ੂ ਨੂੰ ਧਾਰ ਚੋਈ, ਧਾਰ ਚੋਣ ਤੋਂ ਤੁਰੰਤ ਬਾਅਦ ਉਹਨੂੰ ਪਸ਼ੂ ਪਿਲਾਉਣਾ, ਪਾਣੀ ਪਿਲਾਉਣਾ ਸ਼ੁਰੂ ਕਰ ਦਿਓ, ਤਾਜ਼ਾ ਪਾਣੀ, ਕੋਸਾ ਤਾਜ਼ਾ। ਧਾਰ ਚੋਈ ਜਦੀ ਪਾਣੀ ਮੂਹਰੇ ਧਰ ਦਿਓ। ਇੱਕ ਹਫ਼ਤਾ ਧਰਨਾ ਤੁਸੀਂ, ਪਸ਼ੂ ਹੌਲੀ ਹੌਲੀ ਲੱਗ ਜਾਏਗਾ। ਇੱਕ ਹਫ਼ਤੇ ਬਾਅਦ ਤੁਸੀਂ ਫੈਟ ਨਾਪ ਲਿਓ, ਦੁੱਧ ਨਾਪ ਲਿਓ ਤੇ ਪਸ਼ੂ ਦੀ ਤੰਦਰੁਸਤੀ ਤੇ ਅੱਖਾਂ ਦੀ ਚਮਕ ਨਾਪ ਲਿਓ, ਕਿਉਂਕਿ ਪਸ਼ੂ ਨੇ 24 ਘੰਟੇ 'ਚ ਜਿੰਨਾ ਪਾਣੀ ਪੀਣਾ ਹੁੰਦਾ ਉਹਦਾ 60% ਪਾਣੀ, ਮੈਂ ਦੁਬਾਰਾ ਰਿਪੀਟ ਕਰ ਦਵਾਂ, ਪਸ਼ੂ ਨੇ 24 ਘੰਟੇ 'ਚ ਜਿੰਨਾ ਪਾਣੀ ਪੀਣਾ ਉਹਦਾ 60% ਪਾਣੀ ਧਾਰ ਚੋਣ ਤੋਂ 1 ਘੰਟੇ ਦੇ ਵਿੱਚ ਵਿੱਚ ਪੀਣਾ ਹੁੰਦਾ, ਉਹ ਆਪਾਂ ਦਿੰਦੇ ਹੀ ਨਹੀਂ। ਮੈਂ ਇੱਥੇ ਦੁਬਾਰੇ ਆਨਾ ਕਿ 500 ਲੀਟਰ, 5 ਕੁਇੰਟਲ ਖੂਨ ਲੱਗਦਾ 1 ਲੀਟਰ ਦੁੱਧ ਲਈ। ਜੇ 20 ਕੁਇੰਟਲ ਦੁੱਧ ਆ, 20 ਲੀਟਰ ਦੁੱਧ ਆ, ਤਾਂ 500, 5 ਕੁਇੰਟਲ ਜਿਹੜਾ ਹੈਗਾ ਖੂਨ ਆ, ਸੌਰੀ, ਉਹ ਘੁੰਮ ਗਿਆ। ਸੋ ਆਪਾਂ ਦੁੱਧ ਜਦੋਂ ਬਲੱਡ ਦਾਨ ਕਰਨ ਜਾਂਦੇ ਹਾਂ, ਖੂਨ ਦਾਨ ਕਰਨ ਜਾਂਦੇ ਹਾਂ, ਖੂਨ ਦੇਣਾ ਪੈਂਦਾ ਤਾਂ 325 340 ml ਆਪਾਂ ਖੂਨ ਦਿੰਦੇ ਹਾਂ। ਜਦੋਂ ਬਲੱਡ ਆਪਾਂ ਦਿੰਦੇ ਹਾਂ ਤਾਂ ਸਾਰੇ ਟੱਬਰ ਨੂੰ, ਰਿਸ਼ਤੇਦਾਰਾਂ ਨੂੰ ਬਿਪਤਾ ਪੈ ਜਾਂਦੀ ਆ ਕਿ ਮੁੰਡੇ ਨੇ ਖੂਨ ਦਿੱਤਾ, ਇਹਨੂੰ ਜਲਦੀ ਜਲਦੀ ਆਪਾਂ ਫਰੂਟ ਦਿਓ ਜੀ, ਜੂਸ ਦਿਓ, ਇਹਨੂੰ ਕੋਈ ਕਮਜ਼ੋਰੀ ਨਾ ਆ ਜਾਵੇ। ਭਲਿਓ ਮਾਨਸੋ, ਉਹਦਾ ਹੀ ਪੁੱਛ ਕੇ ਦੇਖੋ ਜਿਹਨੇ 100 ਕੁਇੰਟਲ ਖੂਨ ਦਿੱਤਾ, ਉਹਨੂੰ ਪਾਣੀ ਤਾਂ ਪਿਲਾ ਦਿਓ, ਚਲੋ ਸੇਬ ਤਾਂ ਆਪਾਂ ਨਹੀਂ ਖਵਾ ਸਕਦੇ। ਪਾਣੀ ਧਾਰ ਚੋਣ ਤੋਂ ਤੁਰੰਤ ਪਾਉਣਾ ਬਹੁਤ ਹੀ ਜ਼ਰੂਰੀ ਹੈ। ਜਦੋਂ ਮੈਂ ਜਗਰਾਵਾਂ ਮੇਲੇ ਕੰਪੀਟੀਸ਼ਨ ਲੜਾਇਆ, ਮੇਰੀ ਇੱਕ ਕੰਡੀਸ਼ਨ ਸੀ ਉੱਥੇ ਸਾਡੀ ਵੀ ਜਦੋਂ ਵੀ ਪਸ਼ੂ ਨੂੰ ਧਾਰ ਚੋਣ ਜਾਣਾ, ਪਾਣੀ ਨਾਲ ਜਾਣਾ ਚਾਹੀਦਾ। ਜਦੋਂ ਪਸ਼ੂ ਧਾਰ ਚੋ ਕੇ ਹਟਿਆ, ਪਾਣੀ ਉਸੇ ਰਿੰਗ ਦੇ ਵਿੱਚ ਪਾਣੀ ਪਸ਼ੂ ਨੂੰ ਮਿਲਣਾ ਚਾਹੀਦਾ। ਜੇ ਨਹੀਂ ਮਿਲਿਆ ਤੇ ਪਸ਼ੂ ਦਾ ਨੁਕਸਾਨ ਹੋ ਸਕਦਾ ਹੈ। ਸੋ ਅਸੀਂ ਉੱਥੇ ਪਾਣੀ ਟੱਬਾਂ ਦੇ ਵਿੱਚ, ਢੋਲਾਂ 'ਚ ਪਾਣੀ ਰੱਖਿਆ ਹੋਇਆ ਸੀਗਾ, ਤੁਰੰਤ ਪਾਣੀ ਪਸ਼ੂ ਨੂੰ ਪਾਣੀ ਦਿੰਦੇ ਸੀ ਅਸੀਂ। ਸੋ ਇਸ ਕਰਕੇ ਪਾਣੀ ਦੀ ਲੋੜ ਪਸ਼ੂ ਨੂੰ ਬਹੁਤ ਜ਼ਿਆਦਾ ਆ, ਧਾਰ ਚੋਣ ਤੋਂ ਤੁਰੰਤ ਬਾਅਦ ਬਹੁਤ ਲੋੜ ਆ।